ਹਾਂਜੀ ਭਾਈ, ਤੁਹਾਡਾ ਨਾਮ ਜੀ?
ਜਸਪਾਲ ਕਪੂਰ ਜੀ।
ਜਸਪਾਲ ਜੀ, ਕਿੱਥੋਂ ਆਏ ਤੁਸੀਂ ਜੀ?
ਅਸੀਂ ਕਲਾਰਾਂ ਤੋਂ ਆਏ ਜੀ।
ਅੱਛਾ, ਕਿੱਥੇ ਜਾ ਰਹੇ ਤੁਸੀਂ ਜੀ?
ਪਟਿਆਲਾ ਜਾਣਾ ਸੀ।
ਜਸਪਾਲ ਜੀ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਧੁੰਦ ਬਹੁਤ ਜ਼ਿਆਦਾ ਪੈਣ ਲੱਗ ਪਈ ਹੈ, ਕੀ ਕਹਿਣਾ ਚਾਹੋਗੇ ਉਹਦੇ ਵਿਸ਼ੇ ਤੇ ਜੀ?
ਹਾਂਜੀ। ਧੁੰਦ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮਤਲਬ ਕਿ ਇਹ ਰੋਡ ਦੇ ਵਿੱਚ ਮਤਲਬ ਕਿ ਇੰਨੇ ਖੱਡਾਂ ਨੇ ਜ਼ਿਆਦਾ ਨੇ, ਬਹੁਤ ਪਰੇਸ਼ਾਨਗੀ ਆਉਂਦੀ ਹੈ, ਕਿਉਂਕਿ ਜਦ ਆਪਾਂ ਮੋਟਰਸਾਈਕਲ ਰਸਤੇ ਦੇ ਸਾਈਡ ਤੋਂ ਜਾਂਦੇ ਆ ਤਾਂ ਜਿਹੜੇ ਬੜੀਆਂ ਗੱਡੀਆਂ ਵਾਲੇ ਨੇ ਉਹ ਜ਼ਿਆਦਾ ਡਰ ਰਹਿੰਦਾ, ਕਿਉਂਕਿ ਉਹਨੇ ਆਪਣੀ ਬੜੀ ਗੱਡੀ ਬਚਾਣੀ ਹੁੰਦੀ ਆ, ਕਿਉਂਕਿ ਮੋਟਰਸਾਈਕਲ ਜਾਂ ਸਾਈਡ ਤੋਂ ਲੰਘ ਗੱਡੀ ਬਚਾਣੀ ਹੁੰਦੀ ਆ, ਕਿਉਂਕਿ ਮੋਟਰਸਾਈਕਲ ਜਾਂ ਸਾਈਡ ਤੋਂ ਲੰਘਦੇ ਨੇ, ਟੋਏ 'ਚ ਬਹੁਤ ਜ਼ਿਆਦਾ ਨੇ।
ਅੱਛਾ।
ਧੁੰਦ ਦੇ ਕਾਰਨ ਦਿਖਦਾ ਵੀ ਨਹੀਂ, ਇਸ ਕਰਕੇ ਬਹੁਤ ਜ਼ਿਆਦਾ ਪਰੇਸ਼ਾਨਗੀ ਆਉਂਦੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਇਹਦਾ ਰੋਡ ਦਾ ਕੋਈ ਧਿਆਨ ਦਿੱਤਾ ਜਾਵੇ ਥੋੜ੍ਹਾ ਜਿਹਾ। ਇੱਕ ਜਿਹੜੇ ਦਰਖਤ ਨੇ ਇਹ ਸਾਈਡਾਂ ਤੇ ਆਹ ਚਿੱਟੀ ਪੱਟੀ ਦੇ ਨਾਲ ਅੱਗੇ ਜਾ ਕੇ ਦੇਖੋਗੇ ਤੁਸੀਂ, ਚਿੱਟੀ ਪੱਟੀ ਦੇ ਨਾਲ ਮਤਲਬ ਕਿ ਕ੍ਰਾਸ ਕਰ ਰਹੇ ਨੇ ਉਹ, ਕਿਉਂਕਿ ਮੋਟਰਸਾਈਕਲ ਜਦ ਚਿੱਟੀ ਪੱਟੀ ਨੂੰ ਕ੍ਰਾਸ ਕਰਕੇ ਅੰਦਰ ਜਾਊਗਾ, ਰੋਡ ਦੇ ਵਿੱਚ ਜਾਊਗਾ, ਤਾਂ ਜਿਹੜਾ ਬੜੀ ਗੱਡੀ ਵਾਲਾ ਪਿੱਛੋਂ ਆ ਰਿਹਾ ਉਹਦੇ ਨਾਲ ਐਕਸੀਡੈਂਟ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਜਿਹੜੇ ਆ ਦਰਖਤ ਜਾਂ ਟਾਹਣੀਆਂ ਨਾ ਸਾਈਡ ਤੋਂ ਅੰਦਰ ਆ ਰਹੀਆਂ ਨੇ, ਇਹਨਾਂ ਵੱਲ ਵੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ, ਇਹਨਾਂ ਦੀ ਕਟਿੰਗ ਕਰਾਉਣੀ ਚਾਹੀਦੀ ਆ। ਜਿਹੜੇ ਬੜੇ ਖੱਡੇ ਨੇ ਫਿਲਹਾਲ ਇਹਨਾਂ ਨੂੰ ਚਲੋ ਭਰਨਾ ਚਾਹੀਦਾ ਤਾਂ ਜੋ ਕਿਸੇ ਦਾ ਨੁਕਸਾਨ ਜਾਨੀ ਨਾ ਹੋਵੇ।
ਤੇ ਇਸ ਚੈਨਲ ਰਾਹੀਂ ਤੁਸੀਂ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਜੀ, ਥੋੜਾ ਰੋਡ ਖਰਾਬ ਹੈ, ਤੁਸੀਂ ਪਟਿਆਲਾ ਜਾਂ ਜਾਣਾ ਹੈ, ਬੜੀ ਮਤਲਬ ਕਿ ਹੌਲੀ ਜਾਣਾ, ਇੰਨਾ ਕੋਈ ਵਧੀਆ ਰੋਡ ਨਹੀਂ ਹੈਗਾ ਇਹ। ਆਪਾਂ ਜੇ ਸੋਚੀਏ ਵੀ ਹਾਂ ਠੀਕ ਹੈ, ਧੁੰਦ ਬਹੁਤ ਜ਼ਿਆਦਾ ਜੀ, ਸਿਹਤ ਦਾ ਧਿਆਨ ਰੱਖੋ ਆਪਣਾ।
ਧੰਨਵਾਦ।
ਧੰਨਵਾਦ ਜੀ।
ਧੰਨਵਾਦ। ਹਾਂਜੀ ਸਰ, ਜਿਸ ਤਰ੍ਹਾਂ ਧੁੰਦ ਦਾ ਜਿਹੜਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਕੀ ਕਹਿਣਾ ਚਾਹੋਗੇ ਇਹਦੇ ਵਿਸ਼ੇ ਤੇ ਜੀ?
ਧੁੰਦ ਦੇ ਵਿੱਚ ਮੈਂ ਆਪ ਜੀ ਦੇ ਥਰੂ ਲੋਕਾਂ ਨੂੰ ਇੱਕ ਰਿਕੁਐਸਟ ਕਰਨਾ ਚਾਹੂੰਗਾ ਵੀ ਜਿੰਨਾ ਜ਼ਰੂਰੀ ਹੋਵੇ, ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਘਰੋਂ ਨਿਕਲਣ, ਨਹੀਂ ਅਦਰਵਾਈਜ਼ ਆਪਣੀ ਕਿਸੇ ਸੇਫ ਜਗ੍ਹਾ ਤੇ ਰਹਿਣ। ਔਰ ਜੇਕਰ ਐਮਰਜੈਂਸੀ ਉਹਨਾਂ ਨੂੰ ਡਰਾਈਵ ਕਰਨੀ ਪੈਂਦੀ ਹੈ ਤਾਂ ਜਿਹੜੇ ਡਰਾਈਵਿੰਗ ਦੇ ਰੂਲਸ ਨੇ, ਆਪਣੀ ਸਾਈਡ ਤੇ ਚੱਲਣ, ਬੱਤੀਆਂ ਲਾ ਕੇ ਚੱਲਣ ਤੇ ਲਾਲ ਲਾਲ ਬੱਤੀਆਂ ਲੋ ਬੀਮ ਤੇ ਚੱਲਣ, ਕਿਸੇ ਦੀ ਅੱਖਾਂ 'ਚ ਨਾ ਵੱਜੇ, ਤੇ ਸਲੋ ਸਪੀਡ ਤੇ ਚੱਲਣ ਤੇ ਸਾਰੇ ਟ੍ਰੈਫਿਕ ਰੂਲਸ ਦੀ ਪਾਲਣਾ ਕਰਨ।
ਇੱਕ ਸਰ, ਜਿਨ੍ਹਾਂ ਨੇ ਰਿਫਲੈਕਟਰ ਨਹੀਂ ਲਵਾਏ ਉਹਨਾਂ ਨੂੰ ਤੁਸੀਂ ਕੀ ਕਹੋਗੇ?
ਉਹਨਾਂ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਆਪਣੀ ਗੱਡੀਆਂ ਦੇ ਪਿੱਛੇ ਜਾਂ ਤਾਂ ਕੋਈ LED ਲਗਵਾਉਣ ਜਾਂ ਫਿਰ ਰਿਫਲੈਕਟਰਸ ਲਗਵਾ ਲੈਣ, ਜਿਹਦੇ ਨਾਲ ਕੀ ਹੈ ਵੀ।